ਫੜ ਵੀ ਜਵਾਨਾ।
ਚਲਾ ਅੰਕਲ ਮੇਰੇ ਨਾਲ ਆ।
ਆਣਾ, ਆ ਗਿਆ ਮੈਂ। ਕਿੱਥੇ ਆਉਣਾ?
ਮਾੜੀ ਜਿਹੀ ਕਾਰਵਾਈ ਕਰ।
ਲੈ ਵੀ ਥੋੜਾ ਜਿਹਾ ਢਾਂਚਾ ਠੀਕ ਕਰੋ ਮਨਜੀਤ।
ਹਾਂ, ਗੋਲ ਹੋ ਜਾਓ।
ਮੇਰੇ ਸਤਿਕਾਰਯੋਗ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਚਿਮਣ, ਤੁਸੀਂ ਆਪ ਹੀ ਗਲਤ ਤੋਂ ਸੈੱਟ ਕਰੋ। ਬੰਦੇ ਥੋੜੇ ਆ, ਇੱਕ ਆਪਾਂ ਗੋਲਾਈ ਜਿਹੀ ਚ ਹੋਏ ਪਏ। ਇੱਧਰ ਨੂੰ ਆ ਜਾਓ। ਤੁਸੀਂ ਥੋੜਾ ਜਿਹਾ ਅੱਗੇ ਨੂੰ ਹੋ ਜਾਓ, ਤੁਸੀਂ ਮੇਰੇ ਪਿੱਛੇ ਆ ਜਾਓ। ਅੱਜ ਬਲਾਕ ਗੁਰਿਹਸਾਏ ਦੇ ਵਿੱਚ ਪਹੁੰਚੇ ਅਸੀਂ। ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਚ ਸਾਡੇ ਆਗੂ ਮੇਟ ਪਿੰਡ ਕਿਹੜਾ ਪਿੰਡ?
ਬਸਤੀ ਕੇਸਰ ਸਿੰਘ।
ਬਸਤੀ ਕੇਸਰ ਸਿੰਘ ਵਾਲੀ। ਕਾਫੀ ਪਹਿਲੋਂ ਤੁਸੀਂ ਵੇਖਿਆ ਹੋਣਾ ਵੀਡੀਓ ਦੇ ਵਿੱਚ, ਮੀਟਿੰਗਾਂ ਵੀ ਕਰਦੇ ਸੀਗੇ ਤੇ ਸਾਡੇ ਨਾਲ ਇਹ ਕੰਮ ਵੀ ਕਰਦੇ ਸੀ ਤੇ ਮਨਰੇਗਾ ਵੀ ਚੱਲੀ ਸੀਗੀ। ਹੁਣ ਵੀ ਮਨਰੇਗਾ ਚੱਲ ਰਹੀ ਕਿ ਬੰਦ ਆ?
ਹਾਂ, ਨਹੀਂ, ਹੁਣ ਤਾਂ ਬੰਦ ਆ।
ਬੰਦ ਆ। ਮਨਰੇਗਾ ਬੰਦ ਹੋਣ ਦਾ ਕਾਰਨ ਕੀ ਆ, ਜਸਵਿੰਦਰ?
ਹਾਂ, ਬੰਦ ਇਹੀ, ਕੰਮ ਹੀ ਨਹੀਂ ਸਹੀ ਮਿਲਦਾ ਸਾਨੂੰ।
ਕੰਮ ਨਹੀਂ ਸਹੀ।
ਇੱਕ ਵਾਰ ਮਿਲਦਾ ਹੈ ਤਾਂ 15 ਦਿਨ ਫਿਰ ਬੈਠਣਾ ਪੈਂਦਾ ਹੈ, ਫਿਰ ਘਰ ਆ ਕੇ ਮੈਂਬਰ ਪਰੇਸ਼ਾਨ ਕਰਦੇ ਆ, ਤੇ ਫਿਰ ਇਸ ਕਰਕੇ ਵੀ ਦੁਖੀ ਹੁੰਦੇ ਆ, ਫਿਰ ਘਰ ਬੈਠੇ ਆ।
ਹਾਂ। ਚਲੋ ਇੱਕ ਗੱਲ ਸੁਣ। ਮਨਜੀਤ, ਤੈਨੂੰ ਕੰਮ ਮਿਲਦਾ?
ਨਹੀਂ ਕੰਮ ਸਰ ਜੀ ਮਿਲਦਾ, ਇੰਨਾ ਟਾਈਮ ਹੋ ਗਿਆ ਡਿਮਾਂਡ ਦਿੱਤੀ ਆ, ਕੰਮ ਨਹੀਂ ਇਹਨਾਂ ਦਿੱਤਾ, ਕਹਿੰਦੇ ਪਾਸ ਨਹੀਂ ਹੋਇਆ। ਦੋ ਬੰਦੇ ਆਏ ਮੁਣ ਕੀ ਤਾੜ ਤੇ, ਇੱਕ ਪੂਰਨ ਡਾਕਟਰ, ਇੱਕ ਗੰਡੂ ਆਇਆ। ਅੱਗੇ ਲੜੇ ਵੀ ਸੀ ਬਹੁਤ ਮੇਰੇ ਨਾਲ। ਉਹਨਾਂ ਧਮਕੀਆਂ ਦੇ ਕੇ ਕੀ ਕੀਤਾ, ਇੱਥੇ ਮੇਰੀਆਂ ਕਲਮੇਟਾਂ ਲਾਈਆਂ, ਪੈਸੇ ਖਾਂਦੀ ਆ, ਉਹ ਖਾਂਦੀ ਆ, ਲੇਬਰ ਨੂੰ ਪਿੱਛੇ ਢਾਹ ਲਿਆ ਕੋਈ ਵਿੱਚੋਂ ਚਾ ਚੋ ਕੇ। ਸਾਡੇ ਪਿੰਡ ਵੀ ਆਉਂਦੇ, ਸਾਡੀ ਬਸਤੀ ਬੰਦੀ ਵਾਲਾ ਆ। ਇਹ ਕਹਿੰਦੇ ਅਸੀਂ ਇੱਥੇ ਅਨਾਊਂਸਮੈਂਟ ਕਰਾਈ ਜੀ, ਸਰ ਗਿਆ ਜਿਹੜਾ ਸਾਨੂੰ ਕੰਮ ਦਿੰਦਾ, ਉੱਥੇ ਅਨਾਊਂਸਮੈਂਟ ਕਰਾਈ, ਤੁਸੀਂ ਪਹੁੰਚੇ ਨਹੀਂ। ਸਰ, ਸਾਨੂੰ ਨਹੀਂ ਉੱਥੇ ਆਵਾਜ਼ ਪਹੁੰਚੀ ਗਈ, ਉੱਥੇ ਨਹੀਂ ਸਾਨੂੰ ਆਵਾਜ਼ ਸੁਣੀਂਦੀ ਬਸਤੀ ਲਾਗੇ, ਇਹ ਥਾੜ ਤੇ ਤਾੜ ਤੇ ਮੁੜ ਕੇ ਲਾ ਦੂਰ, ਉਹ ਦੂਰ ਹੈ। ਇਹ ਕਹਿੰਦੇ ਤੁਸੀਂ ਉੱਥੇ ਨਹੀਂ ਆਏ। ਫਿਰ ਦੋ ਉੱਥੋਂ ਆਏ ਆ, ਪੂਰਨ ਡਾਕਟਰ, ਇੱਕ ਗੰਡੂ ਆਇਆ, ਇਹ ਤੋਂ ਤੀਜੇ ਦਿਨ ਮਸਟੋਲ ਕਢਾ ਕੇ ਲੈ ਗਏ, ਉਹਨਾਂ ਦਾ ਕੰਮ ਚੱਲ ਪਿਆ। ਸਾਡੇ ਉਦੋਂ ਦੇ ਪਿੱਛੇ ਅਸੀਂ ਡਿਮਾਂਡ ਦਿੱਤੀ, ਸਾਡੇ ਕਹਿੰਦੇ ਤੁਹਾਡਾ ਕੰਮ ਪਾਸ ਨਹੀਂ ਹੋਇਆ, ਤੁਸੀਂ ਅਜੇ ਤੁਹਾਨੂੰ ਕੰਮ ਨਹੀਂ ਦਿੱਤਾ। ਅੱਜ ਵੀ ਫੋਨ ਲਾਇਆ ਤਾਂ ਅੱਜ ਵੀ ਕਹਿੰਦੇ ਤੁਹਾਡਾ ਕੰਮ ਨਹੀਂ ਪਾਸ ਹੋਇਆ, ਪਾਸ ਹੋਵੇਗਾ ਤੇ ਫਿਰ ਦੇਵਾਂਗੇ ਕੰਮ। ਉਹ ਸਾਨੂੰ ਬਹੁਤ ਪਰੇਸ਼ਾਨ ਕਰਦੇ, ਲੇਬਰ ਸਾਡੀ ਕਿੰਨੇ ਦਿਨਾਂ ਦੀ ਘਰੇ ਬੈਠੀ ਆ, ਆ ਕੇ ਪੁੱਛੀ ਜਾਂਦੇ, ਮੈਂ ਕਹਿੰਦੀ ਅੱਜ ਮਿਲਦਾ, ਕੱਲ੍ਹ ਮਿਲਦਾ, ਘਰੋਂ ਫੋਨ ਲਾਈ ਜਾਂਦੇ ਆ। ਇੱਥੇ ਦਫ਼ਤਰ ਵੀ ਆਏ, ਦੋ ਗੇੜੇ ਤਿੰਨ ਮਾਰੇ, ਪਰ ਇਹਨਾਂ ਗੱਲ ਨਹੀਂ ਸੁਣੀ। ਅੱਜ ਜੀ ਸਰ ਕਹਿੰਦਾ ਮੈਂ ਫਿਰੋਜ਼ਪੁਰ ਪਹੁੰਚਾ ਆ, ਤੁਹਾਨੂੰ ਕੰਮ ਅਜੇ ਨਹੀਂ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਜੀਤ ਨੇ ਬੋਲੀ ਹੈ। ਸਾਥੀਓ, ਬਹੁਤ ਇਸ ਚੀਜ਼ ਦੀ ਖੁਸ਼ੀ ਹੋਈ ਕਿ ਪਹਿਲੋਂ ਸਾਡੇ ਬੰਦਿਆਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਵੀਰਾਂ ਨੂੰ ਬੋਲਣਾ ਨਹੀਂ ਆਉਂਦਾ ਸੀਗਾ ਅਤੇ ਅੱਜ ਪਤਾ ਨਹੀਂ ਕਿੰਨਾ ਕੁ ਜੋਸ਼ ਦੇ ਨਾਲ ਬੋਲ ਗਏ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਚ ਜਸਵਿੰਦਰ ਸਿੰਘ ਬਸਤੀ ਕੇਸਰ ਸਿੰਘ ਵਾਲੇ ਜੀ। ਪਹਿਲੋਂ ਤਾਂ ਇਹਨਾਂ ਦੇ ਨਾਲ ਸਾਡੀ ਲੜਾਈ ਬਣਦੀ ਆ, ਉਹ ਕਿਹੜੀ ਆ ਕਿ ਸ਼ੁਰੂ ਤੋਂ ਇਹ ਸਾਡੇ ਨਾਲ ਮੀਟਿੰਗਾਂ ਤੇ ਆਏ, ਉਦੋਂ ਕੰਮ ਚੱਲਦਾ ਸੀਗਾ, ਲੇਕਿਨ ਇਹਨਾਂ ਨੇ ਮੀਟਿੰਗਾਂ ਸਾਡੀਆਂ ਛੱਡ ਦਿੱਤੀਆਂ। ਆਪਣੇ ਆਪ ਨੂੰ ਕਹਿਣ ਲੱਗ ਪਏ ਕਿ ਮੈਨੂੰ ਤਾਂ ਸੋਨੀਆ ਗਾਂਧੀ ਦੀ ਭੈਣ ਦਾ ਅਹੁਦਾ ਮਿਲ ਗਿਆ ਹੈ।
ਤਾਂ ਹੁਣ ਸਿੱਧਾ ਦਫ਼ਤਰ 'ਚ ਮੇਰੀ ਆਵਾਜਾਈ ਹੋ ਗਈ ਆ, ਕੰਮ ਮਿਲੂਗਾ। ਹੁਣ ਕੰਮ ਵੀ ਠੱਪ ਆ,
ਮੈਂ ਕੰਮ ਲੈਂਦੀ ਨਹੀਂ, ਮਿਲਦਾ ਹੀ ਨਹੀਂ ਮੈਨੂੰ, ਮੈਂ ਕਰਾਂ ਕੀ, ਮਿਲਦਾ ਹੀ ਨਹੀਂ।
ਮਿਲਦਾ ਹੀ ਨਹੀਂ। ਜੇ ਕਿਤੇ ਜਾਵਾਂਗੇ ਤੇ ਤਾਂ ਹੀ ਮਿਲੇਗਾ।
ਭਕਾਈ ਆ।
ਅਗਲੀ ਗੱਲ ਆ ਕਿ ਹੁਣ ਮੈਂ ਬੇਨਤੀ ਕਰੂੰਗਾ ਕਿ ਉਹ ਦੋ ਕੁ ਗੱਲਾਂ ਜਿਹੜੀਆਂ ਆਈਆਂ ਬੋਲਣ। ਚਲੋ, ਟੁਕਾਰੀ ਹੋ ਗਈ। ਮੈਂ ਸਾਡੇ 'ਚ ਵੀਰਪਾਲ ਕੌਰ, ਸਾਡੇ ਬਲਾਕ ਗੁਰੂ ਹਰਸਹਾਏ ਦੇ ਸਰਕਲ ਪ੍ਰਧਾਨ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਨਾਲ ਕੀ ਹੋ ਰਿਹਾ ਹੈ, ਪੈਸੇ ਘੱਟ ਪੈ ਰਹੇ ਆ, ਸਰਪੰਚ ਕੀ ਕਹਿੰਦਾ ਹੈ, APO GRS ਕੀ ਕਹਿੰਦਾ, ਉਹ ਸਾਰੀ ਵਿਸਤਾਰ ਰੂਪ ਵਿੱਚ ਗੱਲ ਕਰਨਾ।
ਨਹੀਂ, ਅਜੇ ਨਹੀਂ ਮੈਂ ਕਿਉਂਕਿ ਸਾਡੇ ਡਰ ਚ
ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਓਏ।
ਇਸ ਵਿੱਚ ਅਸੀਂ ਪੈਸੇ ਮੇਰੇ ਬਹੁਤ ਘੱਟ ਆਉਂਦੇ ਨੇ। ਜੇ ਤਾਂ APO ਆਉਂਦਾ, ਸੈਕਟਰੀ ਕੋਲ ਜਾਓ, ਸੈਕਟਰੀ ਆਉਂਦਾ, ਸਰਪੰਚ ਕੋਲ ਜਾਓ। ਵੀ ਸਾਡੀ ਪੇਮੈਂਟ ਬਹੁਤ, ਲੇਬਰ ਵੀ ਬੜਾ ਤੰਗ ਕਰਦੀ ਵੀ ਸਾਡੀ ਪੇਮੈਂਟ ਇੰਨੀਆਂ, ਇੰਨੇ ਦਿਨਾਂ ਦਾ ਮਸਟੋਲ 10 ਦਿਨਾਂ ਦਾ ਹੁੰਦਾ ਅਤੇ ਹਾਜ਼ਰੀਆਂ ਘੱਟ ਹੁੰਦੀਆਂ ਨੇ, ਪੈਸੇ ਵੀ ਬਹੁਤ ਘੱਟ ਹੁੰਦੇ। ਆਪ ਅਸੀਂ ਮਿੰਨਤਾਂ ਗੇੜੇ ਕੱਢਦੇ ਰਹੀਏ ਨਾ, ਸਾਡੇ ਖਾਤੇ ਹੀ ਚੜਾਉਣੇ ਨੇ ਮੈਂਬਰਾਂ ਦੇ, ਕਈਆਂ ਮੈਂਬਰਾਂ ਦੇ ਖਾਤੇ ਨਹੀਂ ਸਹੀ ਹੈਗੇ, ਭਕਾਈ ਬਹੁਤ ਲਵਾਉਂਦੇ ਨੇ। ਜੈ।
ਜੈ ਭੀਮ, ਜੈ ਭਾਰਤ। ਆਓ, ਸਾਡੇ ਸਰਕਲ ਪ੍ਰਧਾਨ ਵੀਰਪਾਲ ਕੌਰ ਆਪਣੀ ਹੱਡ ਬੀਤੀ ਦੱਸੀ ਆ, ਜਿਹੜੀ ਕਿ ਪੂਰੀ ਕਲੀਅਰ ਨਹੀਂ ਆਈ ਉਹ ਸੋਸ਼ਲ ਮੀਡੀਆ 'ਚ।
ਆ ਚੱਕ ਲੈ ਪੈਨ ਸਾਰਾ।
ਮੈਂ ਦੱਸਣਾ ਕੀ ਹੋਇਆ ਕਿ ਜਦੋਂ ਵੀ ਇਹਨਾਂ ਦਾ GRS ਕੰਮ ਕਢਾਉਂਦਾ ਤਾਂ ਇਹਨਾਂ ਨੂੰ ਖਰਾਬ ਕਰਦਾ ਹੈ, ਅਤੇ ਜਦੋਂ ਨਹਿਰ ਮਹਿਕਮੇ ਦੇ ਵਿੱਚ ਜਿਹੜੇ ਅਫਸਰ ਹੁੰਦੇ ਉਹ ਸਾਡੀ ਚੈਕਿੰਗ ਕਰ ਸਕਦੇ ਆ, ਲੇਕਿਨ ਸਾਡਾ GRS ਜਦੋਂ ਜਾਂਦਾ ਹੈ, ਜਦੋਂ GRS ਜਾ ਕੇ ਸਾਨੂੰ ਖਰਾਬ ਕਰਦਾ ਔਰ ਮਹਿਕਮੇ ਵੱਲੋਂ ਕੰਮ ਵੀ ਮਿਣ ਕੇ ਦਿੱਤਾ ਜਾਂਦਾ। ਜਦੋਂ ਸਾਨੂੰ ਕੰਮ ਮਿਣ ਕੇ ਦਿੱਤਾ ਜਾਂਦਾ ਸੀ, ਉਹ ਪੂਰਾ ਕਰਦੇ ਆ, ਫਿਰ ਸਾਡਾ ਦਿਹਾੜੀ ਘੱਟ ਪਾਉਣ ਦਾ ਕਾਰਨ ਕੀ ਆ ਕਿ ਜਾਣ ਬੁੱਝ ਕੇ ਖੱਜਲ ਖਰਾਬ ਕਰਨਾ, ਲੇਕਿਨ ਉਹ ਰੰਜਿਸ਼ ਰੱਖਦਾ ਔਰ ਉਹਨਾਂ ਨੂੰ ਜਲਦੀ ਇਸ ਪਿੰਡ ਤੋਂ, ਬਲਾਕ ਚੋਂ, ਇਸ ਚੋਂ ਜਿਹੜੇ ਹੈਗੇ ਬਦਲਣ ਦੀ ਮੰਗ ਕਰਦੇ ਆ। ਤਾਂ ਇਹੋ ਜਿਹੇ ਬਹੁਤ ਜਿਹੜੇ ਫਰਕ ਰੱਖਦੇ ਨੇ GRS, ਉਹ ਆਪਣੀ ਪਾਲਿਸੀ ਦੇ ਮੁਤਾਬਕ ਉਹ ਨਹੀਂ ਕੰਮ ਕਰਦੇ, ਉਹ ਪਰਮਾਤਮਾ ਦੇ ਰੂਪ ਨੂੰ ਉਹ ਨਹੀਂ ਸਮਝਦੇ। ਜਿਹੜਾ ਪਰਮਾਤਮਾ ਨੂੰ ਮੰਨਦਾ, ਉਹ ਜੋ ਇਤਿਹਾਸ ਆ ਪਰਮਾਤਮਾ ਦਾ, ਆਖਰ ਭਲਾ ਕਰਨਾ ਉਹਨਾਂ ਦਾ ਹੱਕ ਬਣਦਾ ਹੈ, ਉਹ ਨਹੀਂ ਕਰਦੇ। ਇਸ ਲਈ ਨਾ ਤਾਂ ਉਹ ਇਤਿਹਾਸ ਨੂੰ ਮੰਨਦੇ ਆ, ਨਾ ਉਹ ਪਰਮਾਤਮਾ ਨੂੰ ਮੰਨਦੇ ਆ, ਸਿਰਫ ਉਹ ਚਾਲਪਲੂਸੀ ਕਰਦੇ ਆ ਰਾਜਨੀਤਿਕ ਲੋਕਾਂ ਦੀ, ਉਹਨਾਂ ਦੇ ਕਹਿਣ ਤੇ ਖਰਾਬ ਕਰਦੇ ਆ। ਤੇ ਮੈਂ ਬੇਨਤੀ ਕਰੂੰਗਾ, ਸਾਡੇ ਵਿੱਚ ਮੇਰੇ ਵੀਰ ਪਿੰਡ ਸਰੂਪੇ ਵਾਲੇ ਤੋਂ ਹੈਗੇ ਆ, ਉਹਨਾਂ ਨਾਲ ਇੱਕ ਬਹੁਤ ਵੱਡਾ ਧੱਕਾ ਹੋਇਆ, ਕਿਉਂਕਿ ਜਿਹੜੇ ਰਾਜਨੀਤਿਕ ਲੋਕ ਨੇ ਜਿਹੜੇ ਸਾਨੂੰ ਗੁਲਾਮੀ 'ਚ ਰੱਖਣਾ ਚਾਹੁੰਦੇ ਆ, ਸਾਡੀ ਹਰ ਇੱਕ ਚੀਜ਼ ਗੁਲਾਮੀ ਆਪਣੀ ਮੁੱਠੀ 'ਚ ਰੱਖਣਾ ਚਾਹੁੰਦੇ ਆ। ਰਾਸ਼ਨ ਕਹਿੰਦੇ ਆ ਸਾਡੇ ਤੋਂ ਬਿਨਾਂ ਨਹੀਂ ਦੇਣਾ, ਸਾਡੇ ਤੋਂ ਬਿਨਾਂ ਨਹੀਂ ਇਹਨਾਂ ਨੂੰ ਮਿਲਣਾ ਚਾਹੀਦਾ। ਸ਼ਗਨ ਸਕੀਮ ਸਾਡੇ ਤੋਂ ਬਿਨਾਂ ਨਹੀਂ ਮਿਲਣੀ ਚਾਹੀਦੀ, ਪੈਨਸ਼ਨ ਸਾਡੇ ਤੋਂ ਬਿਨਾਂ ਨਹੀਂ ਮਿਲਣੀ ਚਾਹੀਦੀ, ਮਨਰੇਗਾ ਸਾਡੇ ਤੋਂ ਬਿਨਾਂ ਨਹੀਂ ਮਿਲਣੀ ਚਾਹੀਦੀ। ਸਾਡੇ ਜਿੰਨੇ ਵੀ ਹੱਕ ਨੇ ਉਹ ਇੱਕ ਰਾਜਨੀਤਿਕ ਲੋਕਾਂ ਨੇ ਵੋਟ ਬੈਂਕ ਬਣਾ ਛੱਡਿਆ, ਵੋਟ ਬੈਂਕ।
ਅਸੀਂ ਇਹਨਾਂ ਨੂੰ ਜਲੀਲ ਕਰਦੇ ਰਹੀਏ, ਹੱਕ ਜਿਹੜੇ ਆ ਸਾਡੇ ਥਰੂ ਲੈਂਦੇ ਰਹਿਣ, ਜਦੋਂ ਵੋਟ ਲੈਣੀ ਹੋਵੇ ਉਦੋਂ ਇਹ ਲੋਕ ਸਾਡੇ ਅੱਗੇ ਪਿੱਛੇ ਹੋਣ, ਸਾਨੂੰ ਵੋਟ ਮੰਗਣ ਨਾ ਜਾਣਾ ਪਵੇ ਤੇ ਸਾਨੂੰ ਵੋਟ ਮਿਲਣ, ਇਸ ਲਈ ਸਾਨੂੰ ਇਹ ਗੁਲਾਮੀ ਦੀ ਜ਼ਿੰਦਗੀ ਦੇ ਰਹੇ ਆ। ਤਾਂ ਆਓ ਮੇਰੇ ਵੀਰ ਸਰੂਪੇ ਵਾਲੇ ਤੋਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਵਿਸਤਾਰ ਰੂਪ ਵਿੱਚ ਜੋ ਜੋ ਤੁਹਾਡੇ ਨਾਲ ਹੋਇਆ ਉਹ ਤੁਸੀਂ ਪੂਰਾ ਦੱਸਣਾ।
ਜੈ ਭੀਮ, ਜੈ ਭਾਰਤ। ਸਾਰੇ ਵੀਰਾਂ ਨੂੰ ਇਹ ਬੇਨਤੀ ਹੈ ਕਿ ਸਾਡੇ ਪਿੰਡ ਦੇ ਵਿੱਚ ਮਨਰੇਗਾ ਦਾ ਕੰਮ ਕਰ ਰਹੇ ਸੀਗੇ ਬਿਨਾਂ ਸਰਪੰਚ ਤੋਂ। ਸਾਡੇ ਹੀ ਮਸਟੋਲ ਕੱਢ ਕੇ ਸਾਨੂੰ ਕੰਮ ਇੱਕ ਦਿਨ ਦਾ ਦੇ ਕੇ ਦੂਜੇ ਦਿਨ ਇਹਨਾਂ ਨੇ ਸਾਡਾ ਕੰਮ ਬੰਦ ਕਰਵਾ ਦਿੱਤਾ। ਕਹਿਣੇ ਤੇ ਆਈਡੀ ਮਿਲੀ, ਆਈਡੀ ਦੀ ਹਾਜ਼ਰੀ ਲਵਾਈ, ਪਰ ਉਸ ਤੋਂ ਬਾਅਦ ਸਾਨੂੰ ਕੰਮ ਇਹਨਾਂ ਨੇ ਨਹੀਂ ਕਰਨ ਦਿੱਤਾ। ਸਾਡੀ ਇਹ ਬੇਨਤੀ ਹੈ ਵੀ ਸਾਰੇ ਸਾਡੇ ਰਲ ਮਿਲ ਕੇ ਸਾਡੇ ਸਹਿਯੋਗ ਨਾਲ ਸਾਡਾ ਕੰਮ ਚਲਾਇਆ ਜਾਵੇ, ਸਾਨੂੰ ਆਵਦੀ ਆਈਡੀ ਦਵਾਈ ਜਾਵੇ, ਅਸੀਂ ਆਵਦੀ ਆਈਡੀ 'ਤੇ ਕੰਮ ਕਰੀਏ। ਅਸੀਂ ਪੰਚਾਇਤ ਦੇ ਅੰਡਰ ਵਿੱਚ ਕੰਮ ਨਹੀਂ ਕਰਨਾ ਚਾਹੁੰਦੇ। ਅਸੀਂ ਆਪਦਾ ਕੰਮ ਆਪ ਕਰਾਂਗੇ, ਆਪ ਹੀ ਕੰਮ ਕਰਾਂਗੇ ਅਤੇ ਆਪ ਹੀ ਅਸੀਂ ਆਵਦੀ ਆਈਡੀ ਤਿਆਰ ਕਰਕੇ ਅਸੀਂ ਆਪ ਕੰਮ ਕਰਾਂਗੇ। ਅਸੀਂ ਸਰਪੰਚ ਦੇ ਆਈਡੀ ਵਿੱਚ ਕੰਮ ਨਹੀਂ ਕਰਾਂਗੇ, ਕਿਉਂ ਸਾਡੇ ਉਹਨਾਂ ਨੇ ਸਾਡੇ 'ਤੇ ਪਰਚੇ ਪਵਾਏ ਹੈ। ਅਸੀਂ ਪਰਚਿਆਂ ਦਾ ਵੀ ਝੇਲ ਝੱਲ ਗਏ ਹਾਂ, ਪਰ ਬਾਕੀ ਅਸੀਂ ਆਪਦੀਆਂ ਵੀ ਉਹਨਾਂ ਦੇ ਅੰਡਰ ਵਿੱਚ ਅਸੀਂ ਕੰਮ ਨਹੀਂ ਕਰਨਾ ਚਾਹੁੰਦੇ। ਜੈ ਭੀਮ, ਜੈ ਭਾਰਤ।
ਸਾਥੀਓ, ਪਹਿਲੀ ਤਾਂ ਗੱਲ ਮੈਂ ਦੱਸ ਦਵਾਂ ਤੁਹਾਨੂੰ ਕਿ ਪੰਚਾਇਤਾਂ ਦਾ ਕੰਮ ਹੁੰਦਾ ਪਾਸ ਕਰਾਉਣਾ ਕੰਮ, ਤੇ ਕੰਮ ਜਦੋਂ ਆ ਜਾਵੇ ਤਾਂ GRS ਨੇ ਕੰਮ ਕਰਵਾਉਣਾ ਹੁੰਦਾ। ਆਈਡੀ ਜਿਹੜੀ ਹੈਗੀ ਆ ਉਹ ਸਰਪੰਚ ਦੇ ਕਿਸੇ ਪਰਿਵਾਰ ਨੂੰ ਨਹੀਂ ਮਿਲਦੀ। ਇਹ ਅਸੀਂ ਕਈ ਜਗ੍ਹਾ ਤੇ ਖਾਰਜ ਕਰਵਾਈਆਂ ਨੇ ਇਹਨਾਂ ਦੇ ਆਈਡੀਆਂ ਤੇ ਇਹਨਾਂ ਤੋਂ ਖੋਹੀਆਂ ਵੀ ਆ ਤੇ ਨਾਲ ਅਸੀਂ ਆਪਦੇ ਵਰਕਰਾਂ ਨੂੰ ਦਵਾਈਆਂ। ਇਹ ਤੁਹਾਡਾ ਰਾਈਟ ਆ ਕੰਮ ਕਰਨਾ। ਪੰਚਾਇਤਾਂ ਨੂੰ ਤਾਂ ਇਹ ਵੈਸੇ ਅੱਗੇ ਲਾਈ ਰੱਖਦੇ ਆ, ਕਿਉਂਕਿ ਜਿਹੜੀਆਂ ਪੰਚਾਇਤਾਂ ਹੁੰਦੀਆਂ ਉਹ ਚਾਰ ਤਰ੍ਹਾਂ ਦਾ ਕੰਮ ਚਾਰ ਬੰਦਿਆਂ ਨੂੰ ਦਿੰਦੀਆਂ। ਸਭ ਤੋਂ ਪਹਿਲਾਂ ਸਰਪੰਚ ਆਪਦੇ ਪਰਿਵਾਰ ਨੂੰ, ਦੂਸਰੇ ਨੰਬਰ ਤੇ ਰਿਸ਼ਤੇਦਾਰ ਨੂੰ, ਤੀਸਰੇ ਨੰਬਰ ਤੇ ਵਫਾਦਾਰ ਨੂੰ, ਚੌਥੇ ਨੰਬਰ ਤੇ ਜਿਹੜੇ ਉਹਨਾਂ ਦੇ ਨਾਲ ਗੁੰਡਾਗਰਦੀ ਕਰਨ ਵਾਲੇ ਲੋਕ ਨੇ ਉਹਨਾਂ ਦਾ ਜਿਹੜਾ ਮਸਟੋਲ ਵਿੱਚ ਨਾਮ ਆਉਂਦਾ, ਕੰਮ ਕਰਦੇ ਨਹੀਂ ਤੇ ਪੈਸੇ ਕਢਵਾ ਕੇ ਖਾ ਜਾਂਦੇ ਆ। ਇਸ ਲਈ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਜਿਹੜੇ ਲੋਕ ਸਿੱਧੇ ਜਾਂਦੇ ਆ ਉਹ ਕੰਮ ਜੇ ਲੈ ਕੇ ਆ ਗਏ ਸਾਡੀ ਗੁਲਾਮੀ ਚੋਂ ਨਿਕਲ ਜਾਣਗੇ, ਸਾਡੀ ਗੁਲਾਮੀ ਤੋਂ ਬਾਅਦ ਚ ਉਹ ਸਾਡੇ ਵੋਟ ਬੈਂਕ ਦੇ ਕੰਮ ਨਹੀਂ ਆਣਗੇ, ਇਹਨਾਂ ਨੂੰ ਜਿਹੜਾ ਕੰਮ ਹੈਗਾ ਉਹ ਨਹੀਂ ਮਿਲਣਾ ਚਾਹੀਦਾ। ਪ੍ਰਸ਼ਾਸਨ ਜਿਹੜਾ ਹੈਗਾ ਉਹ ਇਤਿਹਾਸ ਨੂੰ ਨਹੀਂ ਮੰਨਦਾ, ਲੇਕਿਨ ਉਹ ਫਿਰ ਵੀ ਜਿਹੜਾ ਹੈਗਾ ਉਹਨਾਂ ਦੀ ਪਹਿਲ ਰੱਖਦਾ ਤੇ ਉਹਨਾਂ ਨੂੰ ਅੱਗੇ ਲਾ ਕੇ ਰੱਖਦਾ। ਇਹ ਜਲਦੀ ਜਿਹੜਾ ਹੈਗਾ ਅਸੀਂ ਇਹਦਾ ਜਿਹੜਾ ਨਿਆਂ ਹੈਗਾ ਉਹ ਲਵਾਂਗੇ। ਸੈਸ਼ਨ ਕੋਰਟ ਦੇ ਵਿੱਚ ਆਪਣਾ ਕੇਸ ਲੱਗਾ ਹੋਇਆ, ਉਹਦੀਆਂ ਗਵਾਹੀਆਂ ਹੋ ਰਹੀਆਂ। ਗਵਾਹੀਆਂ ਵਿੱਚ ਤੇਰੇ ਪਰਚੇ ਦੀ ਵੀ ਗੱਲ ਕਰਾਂਗੇ, ਤੇਰੀ ਵੀ ਗਵਾਹੀ ਕਰਾਵਾਂਗੇ। ਉੱਥੇ ਜਦੋਂ ਇਹਨਾਂ ਦੀਆਂ ਲਕੀਰਾਂ ਕਢਾਵਾਂਗੇ। ਅਸੀਂ ਤੁਹਾਨੂੰ ਸੋਮਵਾਰ ਫਿਰੋਜ਼ਪੁਰ ਦਾ ਸਮਾਂ ਦਿੰਦੇ ਹਾਂ, ਜਿਹਦੇ ਤੇ ਪਰਚਾ ਹੋਇਆ ਉਹਦਾ ਇੱਕ ਪਰਿਵਾਰ ਦਾ ਜੀ ਤੇ ਨਾਲ ਜਿਹੜਾ ਤੁਹਾਡਾ ਮਸਤੌਲ ਹੈਗਾ ਮੁੰਡੇ ਦੇ ਫੋਟੋ ਉਹ ਲੈ ਕੇ ਆਓ, ਤੇ ਨਾਲ ਜਿਹੜੇ ਤੁਹਾਡੇ ਕੰਮ ਹਟਿਆ ਉਹ ਕਿਉਂ ਹਟਾਇਆ ਗਿਆ ਉਹਦੀ ਜਵਾਬ ਤਲਬੀ ਕਰਾਂਗੇ, ਜਿਹੜਾ ਪਰਚਾ ਹੋਇਆ ਕਿਉਂ ਹੋਇਆ ਉਹਦੀ ਆਪਾਂ ਗੱਲ ਕਰਾਂਗੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਚ ਜੀਤ ਘਾਰੂ ਫਿਰੋਜ਼ਪੁਰ ਗੁਰੂ ਹਰਸਹਾਇ ਸਿਟੀ ਦਾ ਪ੍ਰਧਾਨ ਰਹੇ ਸੀ, ਲੇਕਿਨ ਹੁਣ ਵੀ ਆਉਣ ਵਾਲੇ ਸਮੇਂ 'ਚ ਪ੍ਰਧਾਨ ਬਣਨਗੇ। ਹੁਣ ਕਾਫੀ ਜਿਹੜਾ ਹੈਗਾ ਸਾਡਾ ਵਿਸਤਾਰ ਰੂਪ ਵਿੱਚ ਕੰਮ ਕਰ ਰਹੇ ਆ, ਜ਼ਿੰਮੇਵਾਰੀ ਸੰਭਾਲ ਰਹੇ ਆ। ਇੱਕ ਤਾਂ ਜੀਤ ਕੌਰ ਜੀ ਅੱਗੇ ਆਵੇ।
ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਸਾਰੇ ਭੈਣ ਭਾਈਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਜੋ ਮੈਂ ਕੰਮ ਕੀਤੇ ਹੈ, ਉਹ ਕੰਮ ਤਗੜੇ ਤਗੜੇ ਸੀ ਤੇ ਵੱਡੇ ਵੱਡੇ ਕੰਮ ਸੀਗੇ ਜੋ ਅਸੀਂ ਕੀਤੇ ਹੈ, ਉਹ ਪ੍ਰਧਾਨ ਬੱਗਾ ਸਿੰਘ ਦੀ ਬਦੌਲਤ ਕੀਤੇ ਹੈ।
ਮੈਡਮ ਕੋਲ ਕੰਮ ਹੈਗਾ, ਉਹਦੇ ਕੋਲ ਗਿਆ। ਮੈਕ ਬੰਦ ਹੋ ਗਿਆ। ਮੈਕ ਬੰਦ ਹੋ ਗਿਆ। ਨੇੜੇ ਕਰੇ ਨਾ ਮੂੰਹ ਦੇ,
ਤੇ ਅੱਜ ਵੀ ਪ੍ਰਧਾਨ ਬੱਗਾ ਸਿੰਘ ਕੋਲੇ ਪੂਰੀ ਪਾਵਰ ਹੈ।
ਨੇੜੇ ਕਰੋ।
ਜੋ ਇਹਦੇ ਨਾਲ ਖੜ ਜਾਂਦਾ ਹੈ ਤੇ ਉਹ ਤਰ ਜਾਂਦਾ ਹੈ। ਜਿਹੜਾ ਕਿ ਐਮਸੀ ਸਰਪੰਚਾਂ 'ਚ ਰਹਿ ਜਾਂਦਾ ਹੈ, ਉਹ ਮਰ ਜਾਂਦਾ ਹੈ। ਜੇ ਅਸੀਂ ਗੱਲ ਕਰੀਏ ਆਪਦੇ ਗੁਰੂ ਸਾਹਿਬ ਦੀ ਭੱਠਾ ਬਸਤੀ ਦੀ, ਤੇ ਉੱਥੇ ਐਡਾ ਐਡਾ ਪਾਣੀ ਖੜਾ ਹੈ। ਉਹ ਐਮਐਲਏ ਨੇ ਅੱਜ ਤੱਕ ਆ ਕੇ ਨਹੀਂ ਵੜਿਆ। ਜਦੋਂ ਵੋਟਾਂ ਮੰਗਣੀਆਂ ਹੁੰਦਾ ਨਾ, ਉਦੋਂ ਐਮਐਲਏ ਸਾਹਮਣੇ ਖੜਾ ਹੈ, ਤੂੰ ਭੈਣ ਹੈ, ਤੂੰ ਭਰਾ ਹੈ, ਤੂੰ ਮਾਸੀ, ਤਾਈ, ਚਾਚੀ, ਬੜਾ ਕੁਛ ਕਹਿੰਦਾ ਹੈ। ਲੇਕਿਨ ਜਦੋਂ ਸਾਡਾ ਕੰਮ ਹੁੰਦਾ ਨਾ, ਉਦੋਂ ਕੋਈ ਸਾਡੇ ਕੋਲ ਨਹੀਂ ਆਉਂਦਾ। ਅੱਜ ਵੀ ਇਹ ਜਿਹੜੇ ਪਾਣੀ 'ਚੋਂ ਲੰਘ ਕੇ ਆਏ, ਗਿੱਟੇ ਗਿੱਟੇ ਪਾਣੀ ਸਾਡੇ ਖੜਾ ਹੈ ਤੇ ਉਹਦਾ ਕੋਈ ਸੁਧਾਰ ਨਹੀਂ ਕਰ ਰਿਹਾ। ਅਸੀਂ ਤਾਂ ਇਹ ਚਾਹਾਂਗੇ ਕਿ ਸਾਡੇ ਪ੍ਰਧਾਨ ਬੱਗਾ ਸਿੰਘ ਜੀ ਜਿਹੜੇ ਕੰਮ ਕਰ ਰਹੇ ਨੇ, ਉਸੇ ਤਰ੍ਹਾਂ ਇਹ ਨਹੀਂ ਕਰਦੇ ਗੇ, ਪੋਲੀਟੀਕਲ ਪਾਰਟੀਆਂ ਨਹੀਂ ਕਰਦੀਆਂ। ਅਸੀਂ ਇਸ ਕਰਕੇ ਇਹਨਾਂ ਨਾਲ ਖੜਨ ਲਈ ਤਿਆਰ ਹਾਂ, ਅੱਜ ਵੀ ਤੇ ਕੱਲ੍ਹ।
ਮੈਂ ਬੇਨਤੀ ਕਰੂੰਗਾ, ਰੰਗਾ ਸਿੰਘ ਸਾਡੇ ਪਹਿਲੇ ਬਲਾਕ ਪ੍ਰਧਾਨ ਰਹੇ ਆ, ਹੁਣ ਵੀ ਆਉਣ ਵਾਲੇ ਸਮੇਂ 'ਤੇ ਬਲਾਕ ਪ੍ਰਧਾਨ ਦੀ ਸੀਟ ਸੰਭਾਲਣਗੇ। ਮੈਂ ਉਹ ਆਪਣੀ ਹਾਜ਼ਰੀ ਲਵਾਉਣਗੇ ਤੇ ਜੋ ਉਹਨਾਂ ਨਾਲ ਪਿੱਛੇ ਹੋਇਆ ਉਹਦੇ ਬਾਰੇ ਜਾਣਕਾਰੀ ਦੇਣਗੇ।
ਸਭ ਨੂੰ ਜੈ ਭੀਮ, ਜੈ ਭਾਰਤ। ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਬੱਗਾ ਸਿੰਘ ਜੀ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ। ਅਸੀਂ ਵੀ ਕਾਫੀ ਲੰਬਾ ਸਮਾਂ ਇਹਨਾਂ ਨਾਲ ਕੰਮ ਕੀਤਾ। ਤਾਂ ਜਿਹੜੇ ਕੰਮ ਪਹਿਲਾਂ ਚੱਲਦੇ ਸੀ, ਉਹੋ ਹੀ ਕੰਮ ਹੁਣ ਦਫ਼ਤਰਾਂ ਚੱਲਣ ਲੱਗ ਪਏ। ਜੇ ਕਿਸੇ ਨੂੰ ਕੰਮ ਮਿਲ ਗਿਆ ਤਾਂ ਪੈਸੇ ਨਹੀਂ ਮਿਲਦੇ, ਜੇ ਪੈਸੇ ਕੰਮ ਨਹੀਂ ਮਿਲਦਾ, ਜੇ ਕੰਮ ਮਿਲ ਗਿਆ ਤਾਂ ਪੈਸੇ ਨਹੀਂ ਮਿਲਦੇ। ਦੂਜੇ ਨੰਬਰ ਤੇ ਸਰਪੰਚਾਂ ਪੰਚਾਇਤਾਂ ਦੀਆਂ ਲੜਾਈਆਂ ਝਗੜੇ, ਜਿਹੜੇ ਮਨਰੇਗਾ ਦੇ ਗਰੀਬ ਮਜ਼ਦੂਰਾਂ ਦੇ ਉੱਤੇ ਜ਼ੁਲਮ ਹੁੰਦੇ ਨੇ, ਉਹ ਜ਼ੁਲਮ ਹੁਣ ਫੇਰ ਹੋਣੇ ਸ਼ੁਰੂ ਹੋ ਗਏ। ਤਾਂ ਇਹ ਸਰਕਾਰਾਂ ਨੂੰ ਔਰ ਦਫ਼ਤਰ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਜਿਹੜਾ ਗਰੀਬ ਦਾ 100 ਦਿਨ ਦਾ ਗਰੰਟੀ ਨਾਲ ਰੁਜ਼ਗਾਰ ਮਿਲਿਆ, ਉਹ ਪੂਰਾ ਦਿੱਤਾ ਜਾਵੇ ਔਰ ਪੂਰੇ ਤਰ੍ਹਾਂ ਜਿਹੜੇ ਕੰਮ ਚਲਾਇਆ ਜਾਵੇ ਔਰ ਉਹਦੇ ਪੈਸੇ ਦਿੱਤੇ ਜਾਣ।
ਤਾਂ ਜੇ ਪੂਰੀ ਤਰ੍ਹਾਂ ਕੰਮ ਜਿਹੜਾ 100 ਦਿਨ ਦਾ ਸਾਨੂੰ ਮਿਲ ਨਹੀਂ ਰਿਹਾ ਔਰ ਧੱਕੇ ਹੋ ਰਹੇ ਨੇ ਗਰੀਬ ਸਮਾਜ ਦੇ ਨਾਲ, ਉਹ ਧੱਕੇ ਜਿਹੜੇ ਨੇ ਸਰਕਾਰ ਬੰਦ ਕਰੇ ਔਰ ਜਿਹੜੇ ਕੰਮ ਕਰ ਰਹੇ ਨੇ ਮਜ਼ਦੂਰ ਪਿੰਡਾਂ ਦੇ ਵਿੱਚ, ਰੁਜ਼ਗਾਰ ਜਿਹੜਾ ਜੋਬ ਕਾਰਡ ਤੇ ਰੁਜ਼ਗਾਰ ਮਿਲਦਾ ਹੈ, ਉਹ ਸਮੇਂ ਸਿਰ ਰੁਜ਼ਗਾਰ ਮਿਲੇ ਔਰ ਸਾਰਿਆਂ ਨੂੰ ਮਿਲੇ, ਭਾਵੇਂ ਜਿਹੜਾ ਕੰਮ ਕਰ ਰਿਹਾ ਹੈ, ਜਿਹੜਾ ਕਰਨਾ ਚਾਹੁੰਦਾ ਹੈ, ਉਹਨੂੰ ਵੀ ਕੰਮ ਮਿਲੇ। ਤਾਂ ਸਭ ਨੂੰ ਜੈ ਭੀਮ, ਜੈ ਭਾਰਤ।
ਮੈਂ ਬੇਨਤੀ ਕਰੂੰਗਾ ਚਿਮਨ ਲਾਲ, ਸਾਡੇ ਪ੍ਰਧਾਨ ਜੀ, ਇੱਥੋਂ ਦੇ ਕਰਤਾ ਧਰਤਾ, ਤਹਿਸੀਲ ਜ਼ਿਲ੍ਹਾ ਤਹਿਸੀਲ ਦੇ ਪ੍ਰਧਾਨ ਤੇ ਨਾਲ ਉਹਨਾਂ ਦੇ ਬਾਬਾ ਜੀ ਬਾਊ ਰਾਮ, ਸਾਡੇ ਤਾਲਮੇਲ ਕਮੇਟੀ ਸੀਨੀਅਰ ਆਗੂ, ਉਹ ਵੀ ਆਪਣੀ ਹਾਜ਼ਰੀ ਲਵਾਉਣਗੇ। ਪਹਿਲੋਂ ਚਿਮਨ ਲਾਲ ਜੀ।
ਮੇਰੇ ਸਤਿਕਾਰਯੋਗ ਵੀਰ, ਮੇਰੀਆਂ ਭੈਣਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਉੱਚੀ ਬੋਲ ਪਾ।
ਅੱਜ ਅਸੀਂ ਪਿੰਡਾਂ ਦੀਆਂ ਸਾਨੂੰ ਨਰੇਗਾ 'ਚ ਬਹੁਤ ਮੁਸ਼ਕਲਾਂ ਆ ਰਹੀਆਂ ਸੀ। ਕਈਆਂ ਪਿੰਡਾਂ 'ਚ ਕੰਮ ਨਹੀਂ ਮਿਲ ਰਿਹਾ ਸੀ। ਜੇ ਕਿਸੇ ਨੂੰ ਕੰਮ ਮਿਲ ਰਿਹਾ ਸੀ ਤੇ ਉਹਨਾਂ ਦੇ ਪੈਸੇ ਪੂਰੇ ਨਹੀਂ ਪਾਏ ਜਾਂਦੇ ਸੀ। ਇਸ ਕਾਰਨ ਅੱਜ ਪ੍ਰਧਾਨ ਬੱਗਾ ਸਿੰਘ ਨੂੰ ਅਸੀਂ ਗੁਰੂ ਸਾਹਿਬ ਬੁਲਾਇਆ ਹੈ, ਕਿਉਂਕਿ ਜੋ ਸਾਡੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਰਕੇ ਜਾਣਗੇ। ਜੈ ਭੀਮ, ਜੈ ਭਾਰਤ।
ਬਾਬਾ ਜੀ ਬੋਲੋਗੇ? ਛੋਟੇ ਵੀਰ ਆ ਜਾਓ ਇੱਧਰ, ਇੱਕ ਤਾਂ ਬੰਦੇ ਥੋੜੇ, ਇੱਕ ਆਪਾਂ ਖਿਲਰੇ ਜਿਹੇ ਬੜੇ।
ਇੱਧਰ ਆ ਜਾ।
ਆ ਜਾਓ, ਬੋਲੋ।
ਜੈ ਭੀਮ, ਜੈ ਭਾਰਤ। ਮੈਂ ਬਾਊ ਰਾਮ, ਪਿੰਡ ਚੱਕਬੂਰ ਵਾਲਾ, ਅੱਜ ਮੀਟਿੰਗ 'ਚ ਦਾਖਲ ਹੋਏ ਹਾਂ। ਪਰ ਇਹੋ ਹੀ ਰੰਡੀ ਰੋਣਾ ਰਿਹਾ ਸੀ, ਜੇ ਕੋਈ ਕੰਮ ਮਿਲਦਾ ਏ ਤੇ ਪੈਸੇ ਨਹੀਂ ਮਿਲਦੇ, ਜੇ ਪੈਸੇ ਮਿਲਦੇ ਨੇ ਤੇ ਕੰਮ ਨਹੀਂ ਦਿੰਦੇ। ਇੱਕ ਹੁਣ ਕਮਰਾ ਵਿਖਾਉਣ ਆਇਆ ਤੇ ਉਹ ਕਹਿੰਦੇ ਨੇ ਵੀ ਕਮਰਾ ਹੈ ਹੀ ਨਹੀਂ ਗਾ, ਤੇ ਡੀਸੀ ਦਫ਼ਤਰੋਂ ਪਾਸ ਹੋ ਕੇ ਆ ਗਿਆ। ਹਾਂ,
ਸਾਥੀਓ,
ਇੱਥੇ ਕਹਿੰਦੇ ਵੀ ਹੈ ਹੀ ਨਹੀਂ ਗਾ।
ਬਾਬਾ ਜੀ ਕਹਿੰਦੇ ਆ ਕਿ ਬੜੇ ਚਿਰ ਤੋਂ ਰੰਡੀ ਰੋਣਾ ਇਹੋ ਆ, ਉਹਦਾ ਕਾਰਨ ਕੀ ਆ? ਬਾਬਾ ਜੀ ਹੁਣ ਗੌਰ ਨਾਲ ਸੁਣਿਓ।
ਹਾਂਜੀ,
ਰੰਡੀ ਰੋਣਾ ਜਿਹੜਾ ਤੁਸੀਂ ਕਿਹਾ ਹੈ, ਬੜੇ ਚਿਰਾਂ ਤੋਂ ਲਗਾ ਹੁੰਦਾ, ਪਰ ਇਹਦਾ ਗਲਤੀ ਕਿਹਨਾਂ ਦੀ ਆ?
ਬੜੇ ਚਿਰਾਂ ਤੋਂ।
ਸਾਡੀ, ਸਾਡੇ ਸਮਾਜ ਦੀ, ਸਾਡੇ ਪਰਿਵਾਰ ਦੀ। ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ, ਪਰ ਮੈਂ ਉਹ ਗੱਲ ਜ਼ਰੂਰੀ ਹੁਣ ਸ਼ੇਅਰ ਕਰਾਂਗਾ। ਬਾਬੇ ਨੇ ਜੋ ਰੰਡੀ ਰੋਣਾ ਕਿਹਾ, ਧਿਆਨ ਕਰਿਓ ਭੈਣ ਜੀ ਗੌਰ ਨਾਲ। ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਸਤਿਕਾਰ ਕਰਦਾ ਹੱਥ ਜੋੜ ਕੇ ਸਾਰੇ ਗੁਰੂ ਪੀਰਾਂ ਦੀ, ਲੇਕਿਨ ਇੱਕ ਉਦਾਹਰਨ ਹੈਗੀ, ਉਹ ਜ਼ਰੂਰ ਦੱਸਾਂਗਾ। ਹਰ ਐਤਵਾਰ ਲੋਕ ਬਹੁਤ ਬੰਦਗੀ ਤੇ ਜਾਂਦੇ ਆ, ਹਰ ਐਤਵਾਰ ਬਹੁਤ ਲੋਕ ਡੇਰੇ ਤੇ ਜਾਂਦੇ ਆ, ਸਤਸੰਗ ਚ ਮਹੀਨੇ 'ਚ 4 ਵਾਰ ਜਾਂਦੇ ਆ, ਭਾੜਾ ਕਿਰਾਇਆ ਲਾਉਂਦੇ ਆ, ਦਾਨ ਦਕਸ਼ਨਾ ਵੀ ਮਾੜੀ ਮੋਟੀ ਕਰਦੇ ਆ, ਕਰਦੇ ਆ ਜੀ, ਕਰਦੇ ਆ ਨਾ।
ਕਦੀ ਬਾਬਾ ਜੀ ਉਹਨਾਂ ਤੋਂ ਮਕਾਨ ਮੰਗਿਆ, ਅਸੀਂ ਦਰਸ਼ਨ ਕਰਕੇ ਆਏ ਹਾਂ, ਮਕਾਨ ਦੇ ਦਿਓ? ਨਹੀਂ ਆਇਆ ਕਦੀ? ਕਦੀ ਦਵਾਈ ਛੁੱਟੀ ਕਿਸੇ ਦੀ ਵੀ? ਨਹੀਂ। ਕਦੀ ਕਿਸੇ ਦੇ ਖਾਤੇ 'ਚ ਪੈਸੇ ਆਏ ਆ? ਨਹੀਂ। ਉਧਰ ਆਪਾਂ 4 ਦਿਨ ਜਿੱਧਰ ਜਾਂਦੇ ਆ, ਉਧਰ ਹੱਥ ਜੋੜੋ, ਇਜਾਜ਼ਤ ਲੈ ਲਓ, ਪਰਮਿਸ਼ਨ ਲੈ ਲਓ। ਜਿੱਧਰ ਜਾਂਦੇ ਆ, ਉਹਨੂੰ ਕਹੋ ਜੀ ਉੱਥੇ 3 ਮਹੀਨੇ 'ਚ ਤਿੰਨ ਵਾਰ ਆਵਾਂਗੇ, ਇੱਕ ਵਾਰ ਅਸੀਂ ਆਪਦੇ ਹੱਕਾਂ ਲਈ ਵੀ ਇਕੱਠੇ ਹੋਈਏ। ਹੱਕਾਂ ਲਈ ਵੀ ਇਕੱਠੇ ਹੋਣਾ ਚਾਹੀਦਾ ਕਿ ਨਹੀਂ ਚਾਹੀਦਾ? ਕਿਉਂ ਬਈ, ਹੱਕਾਂ ਲਈ ਤਾਂ ਇਕੱਠੇ ਨਹੀਂ ਹੁੰਦੇ। ਆ ਤੁਹਾਡਾ 1.5 ਲੱਖ ਦਾ ਮਕਾਨ ਆ। ਬਹੁਤ ਲੋਕ ਨੇ ਇਹੋ ਜਿਹੇ ਜਿਹੜੇ ਮਕਾਨਾਂ ਤੋਂ ਅਵਾਂਝੇ ਨੇ, ਜਿਨ੍ਹਾਂ ਦਾ ਹੱਕ ਬਹੁਤ ਇਤਿਹਾਸ, ਸੰਵਿਧਾਨਕ ਇਤਿਹਾਸ ਬੋਲਦਾ, ਲੇਕਿਨ ਉਹ ਇਕੱਠੇ ਹੋਣ ਤੋਂ ਨੁਕਾਰੀ ਕਰਦੇ। ਜਿੰਨਾ ਚਿਰ ਤੁਸੀਂ ਜ਼ਿੰਮੇਵਾਰ ਬਣ ਕੇ ਇਕੱਠੇ ਨਹੀਂ ਹੋਵੋਗੇ, ਓਨਾ ਚਿਰ ਇਹ ਬਾਬਾ ਜੀ ਰੰਡੀ ਰੋਣਾ ਚੱਲਦਾ ਰਹੂਗਾ। ਇਹ ਵੀ ਇਕੱਠੇ ਕਰਨ ਦਾ ਕਾਰਨ ਹੈ ਕਿ ਵੇਖੋ, ਅਸੀਂ ਪਿੰਡਾਂ 'ਚ ਜਾਂਦੇ ਹਾਂ, ਮੀਟਿੰਗਾਂ ਕਰਦੇ ਹਾਂ, ਸੰਵਿਧਾਨ ਦੇ ਮੁਤਾਬਕ ਲੋਕਾਂ ਨੂੰ ਜਾਣਕਾਰੀ ਦਿੰਦੇ ਹਾਂ, ਸੰਵਿਧਾਨ ਦੇ ਮੁਤਾਬਕ ਲੋਕਾਂ ਨੂੰ ਦੱਸਦੇ ਹਾਂ ਵੀ ਤੁਹਾਡਾ ਜਿਹੜਾ ਚੁਣਿਆ ਹੋਇਆ ਕੈਂਡੀਡੇਟ ਆ, ਜਿਹਨੂੰ ਤੁਸੀਂ ਵੋਟ ਪਾਈ ਆ, ਉਹਦੀ ਜ਼ਿੰਮੇਵਾਰੀ ਕੀ ਹੈ। ਉਹ ਜ਼ਿੰਮੇਵਾਰੀ ਵੋਟ ਲੈਣ ਤੋਂ ਬਾਅਦ 'ਚ ਜ਼ਿੰਮੇਵਾਰੀ ਨਹੀਂ ਸਮਝਦਾ, ਲੇਕਿਨ ਉਹ ਲੁੱਟ ਕਰਦਾ ਹੈ। ਕਿਉਂ ਲੁੱਟ ਕਰਦਾ? ਲੁੱਟ ਦੇ ਕਾਰਨ ਕੀ ਹੈ ਕਿ ਜਿਹੜੇ ਉਹਦੇ ਨਾਲ ਵਰਕਰ ਕੰਮ ਕਰਦੇ ਆ, ਉਹਨਾਂ ਦੇ ਖਰਚੇ ਕੱਢਣਾ, ਇਹ ਉਹਨਾਂ ਦੀ ਮਜਬੂਰੀ ਆ। ਲੁੱਟ ਨਹੀਂ ਬੰਦ ਹੋ ਸਕਦੀ, ਭਾਵੇਂ ਉਹ ਸਰਕਾਰ ਝਾੜੂ ਵਾਲਿਆਂ ਦੀ ਆ ਜਾਏ, ਭਾਵੇਂ ਉਹ ਅਕਾਲੀਆਂ ਦੀ ਆ ਜਾਏ ਤੇ ਭਾਵੇਂ ਕਾਂਗਰਸੀਆਂ ਦੀ ਆ ਜਾਏ। ਜਿਹੜੇ ਉਹਨਾਂ ਦੇ ਨਾਲ ਅੱਗੇ ਪਿੱਛੇ ਬੰਦੇ ਫਿਰਦੇ ਆ, ਉਹ ਗਰੀਬਾਂ ਦੀ ਲੁੱਟ ਦੇ ਨਿਕਲਦੇ ਨੇ, ਨਰੇਗਾ ਚ, ਸ਼ਗਨ ਸਕੀਮ ਚੋਂ, ਪੈਨਸ਼ਨ ਚੋਂ, ਰਾਸ਼ਨ ਚੋਂ, ਸਾਰੇ ਪਾਸੋਂ ਨਿਕਲਦੇ। ਜੇ ਤੁਸੀਂ ਇਕੱਠੇ ਹੋ ਜਾਓ, ਮਹੀਨੇ ਚੋਂ ਇੱਕ ਵਾਰ ਜ਼ਿੰਮੇਵਾਰ ਬਣੋ। ਕਾਹਦੇ? ਪੈਨਸ਼ਨ ਸਾਡੀ, ਅਸੀਂ ਜ਼ਿੰਮੇਵਾਰ, ਸ਼ਗਨ ਸਕੀਮ ਸਾਡੀ, ਅਸੀਂ ਜ਼ਿੰਮੇਵਾਰ, ਮਕਾਨ ਸਾਡੇ, ਅਸੀਂ ਜ਼ਿੰਮੇਵਾਰ, ਪੈਨਸ਼ਨਾਂ ਸਾਡੀਆਂ, ਅਸੀਂ ਜ਼ਿੰਮੇਵਾਰ, ਟੈਲ ਬੱਤੇ ਦੀ ਗ੍ਰਾਂਟ ਸਾਡੀ, ਅਸੀਂ ਜ਼ਿੰਮੇਵਾਰ, ਮਕਾਨ ਮਰਲੇ ਸਾਡੇ, ਅਸੀਂ ਜ਼ਿੰਮੇਵਾਰ, ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਸਾਡੇ, ਅਸੀਂ ਜ਼ਿੰਮੇਵਾਰ, ਮੈਡੀਕਲ ਸਹੂਲਤਾਂ ਸਾਡੀਆਂ, ਅਸੀਂ ਜ਼ਿੰਮੇਵਾਰ। ਜ਼ਿੰਮੇਵਾਰ ਬਣ ਕੇ ਇਕੱਠੇ ਹੋਣਾ ਪਏਗਾ। ਫਿਰ ਵੇਖਦੇ ਹਾਂ, ਜੇ ਤੁਸੀਂ ਪਹਿਲੇ ਮਹੀਨੇ ਦੇ ਵਿੱਚ 5000 ਦੀ ਗਿਣਤੀ ਇਕੱਠੇ ਹੋਏ, ਦੂਸਰੇ ਮਹੀਨੇ 'ਚ 10,000 ਦੀ ਗਿਣਤੀ ਇਕੱਠੇ ਹੋਏ, ਤੀਸਰੇ ਮਹੀਨੇ 'ਚ 15,000 ਦੀ ਗਿਣਤੀ 'ਚ ਇਕੱਠੇ ਹੋਏ, ਚੌਥੇ ਮਹੀਨੇ 'ਚ 20,000 ਦੀ ਗਿਣਤੀ 'ਚ ਇਕੱਠੇ ਹੋਏ। ਜਦੋਂ ਤੁਸੀਂ ਇਕੱਠੇ ਹੋਣੇ ਸ਼ੁਰੂ ਹੋ ਗਏ ਨਾ, ਮੁੱਖ ਮੰਤਰੀ ਆ ਕੇ ਕਹੂਗਾ, ਬਾਬਾ ਜੀ ਮਕਾਨ ਤੁਹਾਡਾ ਮੈਂ ਬਣਾਉਂਦਾ, ਮਕਾਨ ਹੈਗਾ। ਹੁਣ ਬਾਬਾ ਜੀ ਇਹ ਫਿਰੋਜ਼ਪੁਰੋਂ ਲਿਸਟ ਤੈਨੂੰ ਕਢਵਾ ਦੂੰਗਾ, ਮੈਂ ਲਿਸਟ ਕਢਵਾ ਦੂੰਗਾ, ਤੁਸੀਂ ਨੰਬਰ ਲਿਖਿਆ ਲੇਕਿਨ ਉਹ ਮੁੱਕਰ ਗਏ, ਉਹ ਮੁੱਕਰ ਗਏ। ਮਕਾਨ ਦਾ ਤੇਰਾ ਉੱਥੇ ਕੇਸ ਲਾ ਦਿੰਦੇ ਆਪਾਂ, ਲੱਗ ਜੂਗਾ, ਲਾ ਦਿੰਦੇ ਆ। ਤੁਸੀਂ ਫਿਰੋਜ਼ਪੁਰ ਆਓ। ਅੱਜ ਮੇਰਾ ਇੱਥੇ ਮੀਟਿੰਗ ਦੇ ਵਿੱਚ ਮੇਨ ਏਜੰਡਾ ਸੀਗਾ ਕਿ ਸੁਣ ਲਓ ਜੀ, ਜਿੰਨੇ ਵੀ ਗੁਰੂ ਹਰਸਹਾਏ ਬਲਾਕ ਦੇ ਆਗੂ ਪਹੁੰਚੇ ਹੋਏ ਆ। ਅੱਗੇ ਫੋਨ ਰਾਹੀਂ ਸਾਰਿਆਂ ਨੂੰ ਸੂਚਿਤ ਕਰੋ ਕਿ ਅੱਜ ਦਾ ਜਿਹੜਾ ਇਕੱਠ ਆ ਤੁਹਾਡਾ ਬਹੁਤ ਫਿੱਕਾ ਫਿੱਕਾ ਵਾ, ਤੁਹਾਡੇ ਆਗੂ ਨਹੀਂ ਆਏ। ਇੱਕ ਤਾਂ ਗਰਮੀ ਜ਼ਿਆਦੀ ਆ, ਇੱਕ ਲੋਕਾਂ ਨੇ ਝੋਨਾ ਲਾ ਲਿਆ ਔਰ ਥਕੇਵਾਂ ਹੋਇਆ, ਲੱਗਦਾ ਹੋ ਸਕਦਾ ਟਾਲ 'ਚ ਵੀ ਬੜੇ ਹੋਣ। ਹੁਣ ਪਿੰਡਾਂ ਦੇ ਵਿੱਚ ਆਪਾਂ ਟੂਰ ਕਰਨਾ, ਉਹਨਾਂ ਪਿੰਡਾਂ 'ਚ ਟੂਰ ਕਰਕੇ ਪਹੁੰਚਣਾ ਤਾਂ ਜੇ ਜਿਹੜਾ ਪਿੰਡਾਂ 'ਚੋਂ ਮੀਟਿੰਗ ਰੱਖਦੇ ਆ। ਚਿਮਨ ਲਾਲ ਜੀ, 2 ਦਿਨ ਤੈਨੂੰ ਟਾਈਮ ਮਿਲ ਜਾਏਗਾ, ਭਾਵੇਂ ਲਗਾਤਾਰ ਰੱਖ ਲਓ। 2 ਦਿਨਾਂ ਦੇ ਵਿੱਚ ਰਾਤ ਦੀ ਮੀਟਿੰਗ ਜਿਹੜੀ ਹੈਗੀ ਆ ਤੁਹਾਡੇ ਪਾਣੀ ਵਾਲੇ ਮਸਲੇ 'ਚ ਗੁਰੂ ਹਰਸਹਾਏ ਦੀ ਜਿਹੜੀ ਇੱਥੇ ਰਹਿ ਗਈ, ਦੂਜੇ ਦਿਨ ਫਿਰ ਆਪਾਂ ਸਵੇਰੇ ਉੱਥੇ ਮੀਟਿੰਗ ਕਰ ਲਾਂਗੇ। ਠੀਕ ਆ? 2 ਦਿਨ ਲਗਾਤਾਰ ਤੁਹਾਨੂੰ ਰਹਿ ਗਈ, 2 ਦਿਨਾਂ 'ਚ ਤੁਸੀਂ ਪੂਰਾ ਬਲਾਕ ਕਵਰ ਕਰਨਾ, ਟੂਰ ਬਣਾਉਣਾ, ਸਹਿਮਤੀ ਨਾਲ ਬਣਾਉਣਾ, ਸਾਰਿਆਂ ਦੇ ਸਹਿਯੋਗ ਨਾਲ ਬਣਾਉਣਾ, ਤਾਂ ਇਹ ਉਸ ਪਿੰਡ ਤੋਂ ਵਾਪਸ ਨਾ ਆਉਣਾ ਪਵੇ, ਇਸ ਪਿੰਡੋਂ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਤੁਰੇ ਜਾਈਏ ਜਿੱਧਰ ਜਿੱਧਰ ਨੂੰ ਲੱਗ ਹੋਏਗਾ। ਇਸ ਲਈ ਮੇਰੀ ਬੇਨਤੀ ਹੈ ਕਿ ਮੈਨੂੰ ਲੱਗਦਾ ਹੈ ਕਿ ਬਲਾਕ ਗੁਰੂ ਹਰਸਹਾਏ ਦੇ ਵਿੱਚ ਜਿਹੜੇ ਵਰਕਰ ਸਾਡੇ ਥੱਕੇ ਆ, ਜਿਹੜੇ ਵਰਕਰ ਸਾਡੇ ਝੋਨਾ ਲਾ ਕੇ ਟਾਲ ਕੱਢਣ ਲੱਗ ਗਏ ਆ, ਉਹਨਾਂ ਵਿੱਚ ਵੀ ਹੁਣ ਆਪਾਂ ਅਗਲੀ ਗੱਲ ਕਰੀਏ ਕਿ ਝਾੜੂ ਵਾਲੀ ਸਰਕਾਰ ਜਿਹੜੀ ਹੈਗੀ ਆ, ਸਾਰੇ ਪੰਜਾਬ ਦੇ ਵਿੱਚ ਕੰਮ ਬੰਦ ਕੀਤਾ ਹੋਇਆ, ਕੰਮ ਨੂੰ ਉਹਨਾਂ ਨੇ ਜਾਮ ਲਾਇਆ, ਕਿਉਂਕਿ ਉਹਨਾਂ ਦੀ ਮੇਨ ਕਾਰਨ ਆ ਨਰੇਗਾ ਵਾਲਿਆਂ ਨੇ ਸਾਨੂੰ ਵੋਟ ਨਹੀਂ ਪਾਈ।
ਮਾੜੇ ਬੋਲ ਪਵੇ।
ਇੰਨਾ ਕਹਿੰਦੇ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਕੋਈ ਗੱਲ ਕਰਨੀ ਚਾਹੁੰਦਾ ਵੀਰੇ?
ਉਹ ਵੀਰੇ ਨੇ ਗੱਲ ਕਰਨੀ।
ਆ ਜਾਓ ਜੀ ਗੱਲ। ਉਹ ਆਂਦਾ ਮੈਂ ਨਹੀਂ ਕਰਨੀ, ਕੋਈ ਗੱਲ ਨਹੀਂ ਜੀ। ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ।
ਹਾਂ, ਮੈਂ ਵੀ ਲੈ ਲਈ ਲਈ ਬੋਲ।
ਵਿੱਚ ਕਾਲ ਆ ਗਈ ਸੀ।